ਦੀ, ਜਿੱਥੋਂ ਗੁਰਪ੍ਰੀਤ ਬਣਾਵਾਲੀ ਐਮਐਲਏ ਨੇ। ਮੈਂ ਨਹੀਂ ਕਦੇ ਉਹਨਾਂ ਦੇ ਹਲਕੇ 'ਚ ਗਿਆ, ਮੈਨੂੰ ਨਹੀਂ ਪਤਾ ਕੀ ਹਾਲਾਤ ਨੇ। ਉਹਨਾਂ ਨੇ ਪੋਸਟ ਪਾਈ, ਉਹ ਕਹਿੰਦੇ ਜੀ ਮੈਂ ਆਪਣੇ ਹਲਕੇ ਦੀ ਡਿਊਟੀ ਮੇਰੀ ਹੈ, ਮੈਂ ਜ਼ਿੰਮੇਵਾਰੀ ਲੈਣਾ, ਨਾ ਇੱਥੇ ਕਿਸੇ ਨੂੰ ਕੋਈ ਚੁੱਲ੍ਹੇ ਟੈਕਸ ਦਾ ਸਮੱਸਿਆ, ਨਾ ਸੱਤਾਧਾਰੀ ਨੂੰ ਵਿਰੋਧੀ ਨੂੰ, ਨਾ ਇੱਥੇ ਕਿਸੇ ਨੂੰ ਕਾਗਜ਼ ਭਰਨ ਦੇ ਵਿੱਚ ਕੋਈ ਅੜਿੱਕਾ ਪਾਇਆ ਗਿਆ ਕਿਸੇ ਵੀ ਤਰ੍ਹਾਂ ਦਾ, ਨਾ ਇੱਥੇ ਕਾਗਜ਼ ਰੱਦ ਕਰਾਉਣ ਵਾਲੀ ਕੋਈ ਗੱਲ ਹੋਊ, ਨਾ ਮਿਊਨਿਸਪਲ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ ਉਹਦੇ ਵਿੱਚ ਹੋਈ। ਉਹ ਕਹਿੰਦੇ ਮੈਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਨੂੰ ਜਿਹੜਾ ਚੰਗਾ ਲੱਗਦਾ ਉਹਨੂੰ ਵੋਟਾਂ ਪਾਓ, ਸਾਡੀ ਕਾਰਗੁਜ਼ਾਰੀ ਠੀਕ ਹੈ, ਮੇਰੀ ਕਾਰਗੁਜ਼ਾਰੀ ਜੇ ਤੁਹਾਨੂੰ ਚੰਗੀ ਲੱਗਦੀ ਸਾਡਿਆਂ ਨੂੰ ਪਾ ਦਿਓ, ਨਹੀਂ ਤਾਂ ਦੂਸਰਿਆਂ ਨੂੰ ਪਾ ਦਿਓ, ਭਾਈਚਾਰਕ ਸਾਂਝ ਨਾ ਤੋੜਿਓ, ਲੜਿਓ ਨਾ। ਹੁਣ ਸੰਧਾਵਾਲੀਆ ਸਾਹਿਬ ਬੰਦਾ ਸੱਤਾਧਾਰੀ ਧਿਰ ਦਾ ਹੋਵੇ, ਅਫਸਰਸ਼ਾਹੀ ਮਾੜੀ ਮੋਟੀ ਤਾਂ ਕਹਿਣੇ 'ਚ ਹੁੰਦੀ ਹੈ। ਇਹਦੇ ਬਾਵਜੂਦ ਵੀ ਕਿਉਂਕਿ ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਸੀ ਮਰੋੜੀ ਬਣਾਵਾਲੀ ਹੋਰਾਂ ਦੀ ਕਿ ਭਾਈ ਤੁਸੀਂ ਇਹ ਪੋਸਟ ਜ਼ਰੂਰ ਪਾਓ, ਜੇ ਉਹਨਾਂ ਨੇ ਪੋਸਟ ਪਾਈ ਹੈ ਤੇ ਇਹਦਾ ਮਤਲਬ ਹੈ ਕਿ ਭਾਈ ਇਦਾਂ ਦਾ ਕੁਝ ਨਹੀਂ ਹੋਇਆ ਹੋਣਾ, ਉੱਥੇ ਖਬਰ ਵੀ ਕੋਈ ਨਹੀਂ ਆਈ, ਬਹੁਤ ਸਾਰੇ ਹਲਕਿਆਂ 'ਚੋਂ ਨਹੀਂ ਆਈ। ਹੁਣ।